ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ DISHONESTY ਯਾਨੀ ਕਿ ਬੇਈਮਾਨੀ ਬਾਰੇ, ਇੱਕ ਐਸਾ ਵਿਸ਼ਾ ਜੋ ਸਾਡੀ ਜ਼ਿੰਦਗੀ ਅਤੇ ਸਮਾਜ ਦੋਹਾਂ ਨੂੰ ਡੂੰਘਾ ਪ੍ਰਭਾਵਿਤ ਕਰਦਾ ਹੈ। ਅਸੀਂ ਵੇਖਦੇ ਹਾਂ ਕਿ DISHONESTY ਸਿਰਫ ਇੱਕ ਆਦਤ ਨਹੀਂ, ਇਹ ਚਰਿੱਤਰ ਦੀ ਗੰਭੀਰ ਸਮੱਸਿਆ ਹੈ। ਤਾਂ ਅਸੀਂ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ। ਜਿਹੜਾ ਵਿਅਕਤੀ ਇਮਾਨਦਾਰ ਹੁੰਦਾ ਹੈ, ਉਹ ਚਾਹੇ ਥੋੜ੍ਹੀ ਦੇਰ ਲਈ ਹਾਰ ਜਾਵੇ, ਪਰ ਲੰਬੇ ਸਮੇਂ ਲਈ ਉਹੀ ਜਿੱਤਦਾ ਹੈ। ਬੇਈਮਾਨੀ ਨਾਲ ਕਮਾਇਆ ਗਿਆ ਪੈਸਾ, ਉੱਚਾ ਅਹੁਦਾ ਜਾਂ ਲੋਕਾਂ ਦੀ ਤਾਰੀਫ, ਇਹ ਸਭ ਇੱਕ ਝੂਠੀ ਸ਼ਾਨ ਹੁੰਦੀ ਹੈ ਜੋ ਇੱਕ ਦਿਨ ਵਿੱਚ ਢਹਿ ਸਕਦੀ ਹੈ। ਪਰ ਇੱਕ ਇਮਾਨਦਾਰ ਵਿਅਕਤੀ ਦਾ ਕਰੈਕਟਰ ਇੱਕ ਮਜ਼ਬੂਤ ਇਮਾਰਤ ਦੀ ਨੀਂਹ ਵਾਂਗ ਹੁੰਦਾ ਹੈ, ਜੋ ਹਮੇਸ਼ਾ ਮਜ਼ਬੂਤ ਰਹਿੰਦੀ ਹੈ। ਬੇਈਮਾਨੀ ਸਿਰਫ ਇੱਕ ਗਲਤ ਕੰਮ ਨਾਲ ਨਹੀਂ, ਇਹ ਇੱਕ ਵਿਅਕਤੀ ਦੇ ਚਰਿੱਤਰ ਦੀ ਕਮੀ ਨੂੰ ਦਰਸਾਉਂਦੀ ਹੈ। ਜਦੋਂ ਕੋਈ ਬੰਦਾ ਝੂਠ ਬੋਲਦਾ ਹੈ ਜਾਂ ਧੋਖਾਧੜੀ ਕਰਦਾ ਹੈ, ਉਹ ਸਿਰਫ ਹੋਰਾਂ ਦਾ ਨੁਕਸਾਨ ਨਹੀਂ ਕਰਦਾ, ਸਗੋਂ ਆਪਣੇ ਆਪ ਉੱਤੇ ਵੀ ਭਰੋਸਾ ਖੋ ਦਿੰਦਾ ਹੈ। ਚੰਗਾ ਚਰਿੱਤਰ ਇਮਾਨਦਾਰੀ, ਸੱਚਾਈ 'ਤੇ ਆਧਾਰਿਤ ਹੁੰਦਾ ਹੈ। ਬੇਈਮਾਨ ਵਿਅਕਤੀ ਲੰਬੇ ਸਮੇਂ ਤੱਕ ਕਿਸੇ ਦਾ ਵਿਸ਼ਵਾਸ ਨਹੀਂ ਜਿੱਤ ਸਕਦਾ। ਇਸ ਕਰਕੇ ਬੇਈਮਾਨੀ ਨੂੰ ਛੋਟਾ ਜਿਹਾ ਮਸਲਾ ਨਹੀਂ ਸਮਝਣਾ ਚਾਹੀਦਾ ਅਤੇ ਇਸ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਹੈ। ਸਮਾਜ ਵਿੱਚ ਜਿੱਥੇ ਲੋਕ ਬੇਈਮਾਨ ਹੁੰਦੇ ਹਨ, ਉੱਥੇ ਵਿਸ਼ਵਾਸ ਦੀ ਭਾਵਨਾ ਥੱਲੇ ਡਿੱਗ ਜਾਂਦੀ ਹੈ। ਵਿਅਕਤੀ ਵੱਲੋਂ ਨਕਲ ਕਰਨਾ, ਵਪਾਰੀਆਂ ਵੱਲੋਂ ਝੂਠ ਬੋਲ ਕੇ ਨਫਾ ਕਮਾਉਣਾ ਜਾਂ ਕਿਸੇ ਨੇਤਾ ਵੱਲੋਂ ਝੂਠੇ ਵਾਅਦੇ ਕਰਨਾ, ਇਹ ਉਹ ਚੀਜ਼ ਹੈ ਜੋ ਬੇਈਮਾਨੀ ਦੇ ਅਸਲ ਚਿਹਰਿਆਂ ਨੂੰ ਵਿਖਾਉਂਦੀ ਹੈ। ਆਪਾਂ ਸੋਚੀਏ, ਜੇ ਕੋਈ ਅਫਸਰ ਰਿਸ਼ਵਤ ਲਵੇ ਤਾਂ ਫਿਰ ਇਮਾਨਦਾਰੀ ਦਾ ਇਨਸਾਫ ਕਿੱਥੇ ਹੋਇਆ? ਦੋਸਤੋ, ਇਮਾਨਦਾਰੀ ਦਾ ਰਾਹ ਮੁਸ਼ਕਿਲ ਹੋ ਸਕਦਾ ਹੈ, ਪਰ ਇਹ ਸਾਡੇ ਚਰਿੱਤਰ ਨੂੰ ਮਜ਼ਬੂਤ ਬਣਾਉਂਦਾ ਹੈ। ਇਮਾਨਦਾਰੀ ਨਾ ਸਿਰਫ ਜੀਵਨ ਵਿੱਚ ਸਫਲਤਾ ਲਈ ਜ਼ਰੂਰੀ ਹੈ, ਸਗੋਂ ਇਹ ਇੱਕ ਮਜ਼ਬੂਤ ਸਮਾਜ ਦੀ ਨੀਂਹ ਵੀ ਹੈ। ਇਸ ਲਈ ਬੇਈਮਾਨੀ ਵਰਗੀਆਂ ਆਦਤਾਂ ਤੋਂ ਬਚਣਾ ਅਤੇ ਚੰਗੇ ਸੰਸਕਾਰ ਵਿਕਸਿਤ ਕਰਨਾ ਹਰ ਇੱਕ ਵਿਅਕਤੀ ਦੀ ਜ਼ਿੰਮੇਵਾਰੀ ਹੈ। ਅੰਤ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਅਸੀਂ ਇਮਾਨਦਾਰੀ, ਸੱਚਾਈ ਅਤੇ ਨੈਤਿਕਤਾ ਦੇ ਰਾਹ 'ਤੇ ਚੱਲਣ ਦਾ ਜਜ਼ਬਾ ਪਾਲੀਏ, ਕਿਉਂਕਿ ਸਾਡੇ ਮਾਂ-ਬਾਪ, ਅਧਿਆਪਕ ਅਤੇ ਰੱਬ ਤਿੰਨੇ ਇਹੀ ਚਾਹੁੰਦੇ ਹਨ ਕਿ ਅਸੀਂ ਚੰਗੇ ਇਨਸਾਨ ਬਣੀਏ। ਜੇ ਅਸੀਂ ਆਪਣੇ ਅੰਦਰ ਇਮਾਨਦਾਰੀ ਰੱਖੀ ਤਾਂ ਦੁਨੀਆ ਦਾ ਕੋਈ ਤੂਫਾਨ ਸਾਨੂੰ ਹਿਲਾ ਨਹੀਂ ਸਕਦਾ। ਚਰਿੱਤਰ ਸਾਡੀ ਪਹਿਚਾਣ ਹੈ ਤਾਂ ਆਓ ਇਸ ਨੂੰ ਕਦੇ ਵੀ ਬੇਈਮਾਨੀ ਨਾਲ ਦਾਗਦਾਰ ਨਾ ਹੋਣ ਦਈਏ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਹਾਂ Sargun, ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਧੰਨਵਾਦ।